ਤੋ ਡ੍ਰੋਨ ਮਿਲੇ ਹੈਗਾ ਇਹ ਫਰਦਰ ਜਿੰਨੀ ਇਸ ਹਿਸਾ ਚ ਵੈਰੀਫਾਈ ਕਰ ਰਹੇ ਆ ਫਰਦਰ ਵੀ ਇਹ ਟੋਨ ਐਕਟੀਵਿਟੀ ਕਿਸ ਤੋ ਹੋਈ ਆ ਬਾਰਡਰ ਪਾਸ ਤੋਂ ਹੀ ਇਹ ਜਿਹੜੀ ਹੈਗੀ ਆ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ ਤੋ ਫਰਦਰ ਜਿਹੜੀ ਹੈਗੀ ਆਗਾ ਨਰਸ਼ੀਕ ਕਰਾਂਗੇ ਐਫਐਸਐਲ ਤੋਂ ਚੈੱਕ ਕਰਵਾਉਣ ਤੋਂ ਬਾਅਦ ਪਤਾ ਲੱਗੂਗਾ ਕਿ ਐਗਜੈਕਟਲੀ ਕਿਹ ਜਿਹੜੀ ਹੈਗੀ ਫ੍ਰੀਕਵੈਂਸੀ ਜਾਂ ਜੋ ਵੀ ਇਹਦਾ ਪੇਟ ਹੈ ਜਾਂ ਕਿਹ ਜਿਹੜੀ ਸੈਂਟਿਸਟਿਕ ਜਿਹੜੀ ਹੈਗੀ ਰਿਪੋਰਟ ਆ ਉਹ ਪੇ ਦੰਗਲੇ ਸਿੰਘ ਐਫਐਸਐਲ ਹੁਣ ਅਸੀਂ ਏਰੀਆ ਦਾ ਸਰਸਪੈਸ਼ਨ ਕਰ ਰਹੇ ਆ ਇਸ ਇਸ ਏਰੀਏ ਦੇ ਵਕਰ ਰਹੇ ਆ ਲੇਕਿਨ ਬਸ ਜਿਹੜਾ ਬਾਰਡਰ ਏਰੀਆ ਚੰਨੂ ਬਟਾਲਾ ਸਾਈਡ ਵੀ ਹੈ ਵੀ ਸਾਡੀ ਸਰਟੀਫਿਕੇਸ਼ਨ ਟਾਪਰ ਕਰਵਾ ਰਹੇ ਹਾਂ। ਤੋਂ ਡਰੋਨ ਮਿਲਿਆ ਹੈਗਾ ਇਹ ਫਰਦਰ ਜਿਹੜੀ ਇਸ ਵਿੱਚ ਵੈਰੀਫਾਈ ਕਰ ਰਹੇ ਹਾਂ ਫਰਦਰ ਵੀ ਇਹ ਟੋਨ ਜਿਹੜੀ ਐਕਟੀਵਿਟੀ ਕਿਸੋ ਹੋਈ ਹੈ। ਔਰ ਬਾਰਡਰ ਪਾਰ ਤੋਂ ਹੀ ਇਹ ਜਿਹੜੀ ਹੈਗੀ ਹੈ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ। ਸੋ ਫਰਦਰ ਜਿਹੜੀ ਹੈਗੀ ਹੈ ਅਗਰ ਇਨਵੈਸਟਿਗੇਟ ਕਰਾਂਗੇ ਇਸ ਨੂੰ। ਸਰ ਡਰੋਨ ਕਿਹੜੀ ਕੰਪਨੀ ਹੈਗਾ ਬਾਤ ਇਹ ਕਿੰਨਾ ਕੁ ਵਜਨ ਤੇ ਕੀ ਲੱਗਦਾ ਕਿ ਕਿੰਨਾ ਹੋ ਸਕਦਾ। ਨਹੀਂ ਇਹ ਹੁਣ ਇਹ ਜਾ ਕੇ एफएसएल ਤੋਂ چیک کروان ਤੋਂ ਬਾਅਦ ਪਤਾ ਲੱਗੂਗਾ ਤਾਂ ਐਗਜ਼ੈਕਟਲੀ ਇਹ ਜਿਹੜੀ ਹੈ ਕਿ ਫ੍ਰੀਕਵੈਂਸੀ ਜਾਂ ਜੋ ਵੀ ਇਹਦਾ ਵੇਟ ਹੈ ਜਾਂ ਇਹ ਜਿਹੜੀ ਸੈਂਟਿਫਿਕ ਜਿਹੜੀ ਹੈਗੀ ਰਿਪੋਰਟ ਹੈ ਉਹ ਭੇਜਾਂਗੇ ਅਸੀਂ ਐਫਐਸਐਲ ਨੂੰ ਅ ਫਰਦਰ ਇਨਵੈਸਟੀਗੇਟ ਕਰਾਂਗੇ ਚੰਦੂ ਬਡਾਲਾ ਤੇ ਜਿਹੜੀ ਡਰੋਨ ਦੇ ਸਕੇ ਬੀਐਸਐਸ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਕਿ ਇਹ ਡਰੋਨ ਹੋ ਸਕਦਾ ਚੰਦਾ ਹਾਂ ਹੋ ਸਕਦਾ ਚੰਦੂ ਬਡਾਲੇ 'ਚ ਵੀ ਉੱਥੇ ਐਕਟੀਵਿਟੀ ਹੋਈ ਹੈ ਮਿਡ ਨਾਈਟ ਸੋ ਹੋ ਸਕਦਾ ਹੈ ਉਹੀ ਡਰੋਨ ਹੋਵੇ ਬਾਕੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ ਤੋਂ ਮੁਤਾਬਿਕ ਇਹਦਾ ਸਸਪਨਸ਼ਨ ਕੀਤਾ ਯਾਰ ਹਾਂ ਹੁਣ ਅਸੀਂ ਏਰੀਆ ਦਾ ਸਸਪਨਸ਼ਨ ਕਰ ਰਹੇ ਹਾਂ ਇਸ ਇਸ ਏਰੀਏ ਦੇ ਵਕਰ ਰਹੇ ਹਾਂ ਲੇਕਿਨ ਪਲੱਸ ਜਿਹੜਾ ਬਾਰਡਰ ਏਰੀਆ ਚੰਦੂ ਮਟਾਲਾ ਸਾਈਡ ਵੀ ਹੈਗੀ ਸਾਡੀ ਸਸਪਨਸ਼ਨ ਪ੍ਰੋਪਰ ਕਰਵਾ ਰਹੇ ਹਾਂ ਇਹਨੂੰ ਕਬਜ਼ੇ ਵਿੱਚ ਲੈ ਲੈਣ ਹਾਂ ਹਾਂ ਬਿਲਕੁਲ ਇਹ ਡਰੋਨ ਨੂੰ ਅਸੀਂ ਕਬਜ਼ੇ ਲੈ ਕੇ ਐਫਐਸ ਨੂੰ ਭੇਜਾਂਗੇ ਤੋਂ ਡਰੋਨ ਮਿਲਿਆ ਹੈਗਾ ਇਹ ਫਰਦਰ ਜਿਹੜੀ ਇਸ ਤੋਂ ਚ ਵੈਰੀਫਾਈ ਕਰ ਰਹੇ ਹਾਂ ਫਰਦਰ ਵੀ ਇਹ ਡਰੋਨ ਜਿਹੜੀ ਐਕਟੀਵਿਟੀ ਕਿਸੋ ਹੋਈ ਹੈ ਬਾਰਡਰ ਪਾਰ ਤੋਂ ਹੀ ਜਿਹੜੀ ਹੈਗੀ ਆ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ ਤੋਂ ਫਰਦਰ ਜਿਹੜੀ ਹੈਗੀ ਹੈ ਅਗਨਸ਼ਿਕਰ ਕਰਾਂਗੇ FSL ਤੋਂ ਚੈੱਕ ਕਰਵਾਉਣ ਤੋਂ ਬਾਅਦ ਪਤਾ ਲੱਗੂਗਾ ਇਹਦਾ ਐਗਜ਼ੈਕਟਲੀ ਜਿਹੜੀ ਹੈਗੀ ਫ੍ਰੀਕਵੈਂਸੀ ਜਾਂ ਜੋ ਵੀ ਇਹਦਾ ਵੇਟ ਹੈ ਜਾਂ ਇਹ ਜਿਹੜੀ ਸੈਂਟਿਫਿਕ ਜਿਹੜੀ ਹੈਗੀ ਰਿਪੋਰਟ ਹੈ ਉਹ ਪੇਜੰਗ ਸਿੰਘ FSL ਹ ਹੁਣ ਅਸੀਂ ਏਰੀਆ ਦਾ ਸਰਸਪੈਸ਼ਨ ਕਰ ਰਹੇ ਹਾਂ ਇਸ ਇਸ ਏਰੀਏ ਦੇ ਵਿੱਚ ਕਰ ਰਹੇ ਹਾਂ ਕਿਉਂਕਿ ਬੱਸ ਜਿਹੜਾ ਬਾਰਡਰ ਏਰੀਆ ਚੰਦੂ ਬਟਾਲਾ ਸਾਈਡ ਵੀ ਹੈਗੀ ਸਾਡੀ ਸਰਸਪੈਸ਼ਨ ਪ੍ਰੋਪਰ ਕਰਵਾ ਰਹੇ ਹਾਂ ਤੋਂ ਡਰੋਨ ਮਿਲਿਆ ਹੈਗਾ ਇਹ ਫਰਦਰ ਜਿਹੜੀ ਐਸਐਸ ਵਿੱਚ ਵੈਰੀਫਾਈ ਕਰ ਰਹੇ ਹਾਂ ਫਰਦਰ ਵੀ ਇਹ ਡਰੋਨ ਜਿਹੜੀ ਐਕਟੀਵਿਟੀ ਕਿਸੋ ਹੋਈ ਹੈ ਔਰ ਬਾਰਡਰ ਪਾਰ ਤੋਂ ਹੀ ਇਹ ਜਿਹੜੀ ਹੈਗੀ ਹੈ ਇਹਦੀ ਆਮ ਜਿਹੜੀ ਮੂਮੈਂਟ ਹੋ ਰਹੀ ਹੈ ਸੋ ਫਰਦਰ ਜਿਹੜੀ ਹੈਗੀ ਹੈ ਅਗਰ ਇਨਵੈਸਟਿਗੇਟ ਕਰਾਂਗੇ ਸਨ ਸਰ ਡਰੋਨ ਕਿਹੜੀ ਕੰਪਨੀ ਹੈਗਾ ਵਾ ਤੇ ਕਿੰਨਾ ਕੁ ਵਜਨ ਹੈ ਤੇ ਕੀ ਲੱਗਦਾ ਕਿ ਕਿੱਥੋਂ ਹੋ ਸਕਦਾ ਨਹੀਂ ਫਿਰ ਇਹ ਉਹਨੇ ਇਹ ਜਾ ਕੇ ਐਫਐਸਐਲ ਤੋਂ ਚੈੱਕ ਕਰਵਾਉਣ ਤੋਂ ਬਾਅਦ ਹੀ ਪਤਾ ਲੱਗੂਗਾ ਇਹਦਾ ਐਗਜ਼ੈਕਟਲੀ ਇਹ ਜਿਹੜੀ ਹੈਗੀ ਫ੍ਰੀਕਵੈਂਸੀ ਜਾਂ ਜੋ ਵੀ ਇਹਦਾ weight ਹੈ ਜਾਂ ਇਹਦੀ ਜਿਹੜੀ ਸੈਂਟੀਫਿਕ ਜਿਹੜੀ ਹੈਗੀ ਰਿਪੋਰਟ ਹੈ ਉਹ ਭੇਜਾਂਗੇ ਸੀ ਐਫਐਸਐਲ ਨੂੰ ਫਰਦਰ ਇਨਵੈਸਟਿਗੇਟ ਕਰਾਂਗੇ ਚੰਦੂ ਬਟਾਲੇ ਤੇ ਜੀ ਡਰੋਨ ਦੇਖਿਆ ਬੀਐਸਐਫ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਕਿ ਇਹ ਡਰੋਨ ਹੋ ਸਕਦਾ ਹੈ ਕਿੱਥਾ ਹਾਂ ਹੋ ਸਕਦਾ ਚੰਦੂ ਬਟਾਲੇ ਚ ਵੀ ਉੱਥੇ ਐਕਟੀਵਿਟੀ ਹੋਈ ਹੈ ਮਿਡ ਨਾਈਟ ਸੋ ਹੋ ਸਕਦਾ ਹੈ ਉਹੀ ਡਰੋਨ ਹੋਵੇ ਬਾਕੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ ਹੂੰ ਤਰਜੀਹ ਆ ਗਿਆ ਕੋ ਸਸਪੈਂਸ਼ਨ ਕੀਤਾ ਯਾਰ ਹਾਂ ਹੁਣ ਅਸੀਂ ਏਰੀਆ ਦਾ ਸਸਪੈਂਸ਼ਨ ਕਰ ਰਹੇ ਹਾਂ ਇਸ ਇਸ ਏਰੀਏ ਦੇ ਵਕਰਿਆਂ ਲੇਕਿਨ ਪਲੱਸ ਜਿਹੜਾ ਬਾਰਡਰ ਏਰੀਆ ਚੰਦੂ ਬਟਾਲਾ ਸਾਈਡ ਵੀ ਹੈਗੀ ਸਾਡੀ ਸਸਪੈਂਸ਼ਨ ਪ੍ਰੋਪਰ ਕਰਵਾ ਰਹੇ ਹਾਂ ਇਹਨੂੰ ਕਬਜ਼ੇ ਵਿੱਚ ਲੈ ਲੈ ਡਰੋਨ ਹਾਂ ਬਿਲਕੁਲ ਇਹ ਡਰੋਨ ਨੂੰ ਅਸੀਂ ਕਬਜ਼ੇ ਲੈ